ਇੱਕ ਅਜਿਹਾ ਸਮਾਂ ਸੀ ਕਿ ਜਦੋਂ ਫਿਲੌਰ ਦੇ ਇਸ ਰੈਸਟ ਹਾਊਸ ਵਿੱਚ ਮੈਂਬਰ ਪਾਰਲੀਮੈਂਟ ਅਤੇ ਮੰਤਰੀਆਂ ਦਾ ਦਰਬਾਰ ਲੱਗਿਆ ਕਰਦਾ ਸੀ ਤੇ ਇਸ ਦੀ ਚਮਕ ਵੀ ਅਲੱਗ ਤੋਂ ਹੀ ਦਿਖਾਈ ਦਿੰਦੀ ਸੀ ਤੇ ਮੰਤਰੀ ਸਾਹਿਬਾਨ ਅਤੇ ਪ੍ਰਸ਼ਾਸਨਿਕ ਅਧਿਕਾਰੀ ਇਸ ਰੈਸਟ ਹਾਊਸ ਵਿੱਚ ਬੈਠ ਕੇ ਫਿਲੌਰ ਇਲਾਕੇ ਦੇ ਹਰ ਲੋਕਾਂ ਦੀਆਂ ਸਮੱਸਿਆਵਾਂ ਸੁਣ ਕੇ ਉਹਨਾਂ ਦਾ ਹੱਲ ਕੱਢਦੇ ਸਨ। ਪਰ ਹੁਣ ਇਹੀ ਰੈਸਟ ਹਾਊਸ ਕਿਸੇ ਜੰਗਲ ਜਾਂ ਭੂਤ ਬੰਗਲੇ ਤੋਂ ਘੱਟ ਨਹੀਂ ਹੈ। ਇਸ ਰੈਸਟ ਹਾਊਸ ਵਿੱਚ ਥਾਂ-ਥਾਂ ਤੇ ਉੱਗੀ ਘਾਹ ਬੂਟੀ ਹੋਣ ਕਾਰਨ ਸੜਕ ਤੋਂ ਹੀ ਇਹ ਰੈਸਟ ਹਾਊਸ ਕਿਸੇ ਜੰਗਲ ਤੋਂ ਘੱਟ ਦਿਖਾਈ ਨਹੀਂ ਦਿੰਦਾ। ਪ੍ਰਬੰਧਕਾਂ ਤੇ ਸੰਬੰਧਿਤ ਵਿਭਾਗ ਦੀ ਅਣਗਹਿਲੀ ਦਾ ਸ਼ਿਕਾਰ ਹੈ ਰੈਸਟ ਹਾਊਸ ਹੁਣ ਆਪਣੀ ਦਰਦ ਭਰੀ ਦਾਸਤਾਂ ਖੁਦ ਬਿਆਨ ਕਰ ਰਿਹਾ ਹੈ। ਇਸ ਰੈਸਟ ਹਾਊਸ ਦੇ ਬਾਹਰ ਸੜਕ ਤੇ ਲੱਗੀਆਂ ਖਾਣ ਪੀਣ ਵਾਲੀਆਂ ਰੇਹੜੀਆਂ ਵਾਲੇ ਵੀ ਆਪਣਾ ਸਾਰਾ ਗੰਦ ਇੱਥੇ ਸੁੱਟ ਕੇ ਢੇਰ ਲਗਾ ਰਹੇ ਨੇ। ਰੈਸਟ ਹਾਊਸ ਦੇ ਦਰਵਾਜ਼ਿਆਂ ਤੇ ਖਿੜਕੀਆਂ ਦੇ ਨਾਲ-ਨਾਲ ਮੰਤਰੀਆਂ ਅਤੇ ਲੋਕਾਂ ਦੇ ਬੈਠਣ ਵਾਸਤੇ ਸੋਫੇ ਤੇ ਕੁਰਸੀਆਂ ਦੀ ਗੱਲ ਕਰੀਏ ਤਾਂ ਇਸ ਸਮੇਂ ਇਸ ਜਗ੍ਹਾ ਤੇ ਕੁਝ ਵੀ ਦਿਖਾਈ ਨਹੀਂ ਦਿੰਦਾ। ਇਸ ਸੰਬੰਧੀ ਜਦੋਂ PWD Phillaur ਨਾਲ ਫੋਨ ਤੇ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਰੈਸਟ ਹਾਊਸ ਖਸਤਾ ਹਾਲਤ ਵਿੱਚ ਹੈ। ਉਹਨਾਂ ਕਿਹਾ ਕਿ ਇਸ ਲਈ ਪੁਰਾਣੇ ਅਧਿਕਾਰੀਆਂ ਵੱਲੋਂ ਪੰਜਾਬ ਸਰਕਾਰ ਨੂੰ ਵੀ ਲਿਖ ਕੇ ਭੇਜਿਆ ਗਿਆ ਸੀ, ਪਰ ਅੱਜ ਤੱਕ ਉਸ ਦਾ ਕੋਈ ਵੀ ਜਵਾਬ ਨਹੀਂ ਆਇਆ। ਇਸ ਮੌਕੇ ਅਕਾਲੀ ਦਲ ਦੇ ਸਾਬਕਾ ਵਿਧਾਇਕ ਬਲਦੇਵ ਸਿੰਘ ਖਹਿਰਾ ਨੇ ਕਿਹਾ ਕਿ ਫਿਲੌਰ ਸ਼ਹਿਰ ਬੜਾ ਹੀ ਇਤਿਹਾਸਕ ਤੇ ਮਸ਼ਹੂਰ ਸ਼ਹਿਰ ਹੈ ਤੇ ਗੇਟ ਆਫ ਦੁਆਬਾ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਉਨ੍ਹਾਂ ਕਿਹਾ ਕਿ ਪੁਰਾਣੀਆਂ ਵਿਰਾਸਤੀ ਇਮਾਰਤਾਂ ਦੀ ਸਾਂਭ ਸੰਭਾਲ ਦੀ ਜ਼ਿੰਮੇਵਾਰੀ ਸਰਕਾਰ ਦੀ ਹੁੰਦੀ ਹੈ। ਫਿਲੌਰ ਸ਼ਹਿਰ ਦੇ ਰੈਸਟ ਹਾਊਸ ਅਤੇ ਸਤਲੁਜ ਕਲੱਬ ਦੀ ਬਹੁਤ ਹੀ ਖਸਤਾ ਹਾਲਤ ਹੈ। ਉਨ੍ਹਾਂ ਮੌਜੂਦਾ ਸਰਕਾਰ ਨੂੰ ਅਪੀਲ ਕੀਤੀ ਕਿ ਭੇਦਭਾਵ ਛੱਡ ਕੇ ਇਹਨਾਂ ਇਮਾਰਤਾਂ ਵੱਲ ਧਿਆਨ ਦੇਣ, ਜੋ ਕਿ ਬਹੁਤ ਹੀ ਜ਼ਰੂਰੀ ਹੈ।
ਫਿਲੌਰ ਸ਼ਹਿਰ ਬੜਾ ਹੀ ਇਤਿਹਾਸਕ ਤੇ ਫੇਮਸ ਸ਼ਹਿਰ ਹੈ ਤੇ ਕੰਸਟੀਚੁਐਂਸੀ ਹੈ। ਜਦੋਂ ਮਾਲਵੇ ਦੇ ਵਿੱਚੋਂ ਦੁਆਬੇ ਦੇ ਵਿੱਚ ਆਪਾਂ ਐਂਟਰ ਹੁੰਨੇ ਆ ਤਾਂ ਗੇਟਵੇ ਆਫ ਦੁਆਬਾ ਦੇ ਨਾਂ ਦੇ ਨਾਲ ਜਾਣਿਆ ਜਾਂਦਾ ਹੈ ਤੇ ਦੁਆਬੇ ਦੇ ਵਿੱਚ ਐਂਟਰ ਹੋਣ ਦੇ ਲਈ ਪਹਿਲਾਂ ਫਿਲੌਰ ਚੋਂ ਹੋ ਕੇ ਗੁਜ਼ਰਨਾ ਪੈਂਦਾ ਹੈ। ਔਰ ਫਿਲੌਰ ਦੇ ਵਿੱਚ ਕਿਉਂਕਿ ਪੁਲਿਸ ਅਕੈਡਮੀ ਵੀ ਹੈ, ਬੜੀਆਂ ਹੋਰ ਇਤਿਹਾਸਕ ਜਗ੍ਹਾ ਵੀ ਨੇ, ਸਥਾਨ ਵੀ ਨੇ, ਪਰ ਕਈ ਵਾਰ ਜਦੋਂ ਪੁਰਾਣੀਆਂ ਵਿਰਾਸਤਾਂ ਦੀ ਗੱਲ ਕਰਦੇ ਹਾਂ ਜਾਂ ਪੁਰਾਣੀਆਂ ਇਮਾਰਤਾਂ ਦੀ ਗੱਲ ਕਰਦੇ ਹਾਂ, ਜੇਕਰ ਆਪਾਂ ਨਿਗਾਹ ਮਾਰ ਲਈਏ, ਇਹ ਰੈਸਟ ਹਾਊਸ ਫਿਲੌਰ ਦੇ ਵਿੱਚ ਜੋ ਕਿਸੇ ਸਮੇਂ ਦੇ ਵਿੱਚ ਜਦੋਂ ਕਦੀ ਕੋਈ ਸ਼ਖਸੀਅਤ, ਉਹ MP ਦੇ ਰੂਪ 'ਚ ਹੋਵੇ, MLA ਦੇ ਰੂਪ 'ਚ ਹੋਵੇ ਜਾਂ ਕਿਸੇ ਮਿਨਿਸਟਰ ਦੇ ਰੂਪ ਦੇ ਵਿੱਚ ਹੋਵੇ, ਉਹ ਜਦੋਂ ਲੋਕਾਂ ਦੀਆਂ ਮੁਸ਼ਕਲਾਂ ਹੱਲ ਕਰਨ ਦੇ ਲਈ ਜਾਂ ਲੋਕਾਂ ਨੂੰ ਮਿਲਣ ਦੇ ਲਈ ਉਹ ਰੈਸਟ ਹਾਊਸ ਨੂੰ ਜਿਹੜਾ ਉਹਨੂੰ ਵਰਤਿਆ ਜਾਂਦਾ ਸੀ।
ਬੜੇ ਦੁੱਖ ਨਾਲ ਕਹਿਣਾ ਪੈਂਦਾ ਹੈ ਵੀ ਤਕਰੀਬਨ 10 ਸਾਲ ਤੋਂ ਜ਼ਿਆਦਾ ਦਾ ਅਰਸਾ ਹੋ ਗਿਆ, ਉਹਦੀ ਹਾਲਤ ਇੰਨੀ ਕੁ ਖਸਤਾ ਹੈ ਵੀ ਉੱਥੇ ਕਿਸੇ ਨੂੰ ਮਿਲਣਾ ਤਾਂ ਦੂਰ ਦੀ ਗੱਲ, ਵੀ ਮੈਨੂੰ ਲੱਗਦਾ ਕੋਈ ਇਹ ਨਹੀਂ ਵੀ ਉਹਦੇ ਵਿੱਚ ਆਪਾਂ ਜਿਹੜਾ ਹੈਗਾ ਉਹਨੂੰ ਦੇਖ ਕੇ ਜਾਂ ਕਿਤੇ ਬਹਿ ਕੇ ਵੈਸੇ ਹੀ ਅੰਦਰ ਐਂਟਰ ਕਰਕੇ ਵਾਪਸ ਆ ਜਾਈਏ। ਇਮਾਰਤ ਬਿਲਕੁਲ ਖੰਡਰ ਬਣ ਚੁੱਕੀ ਹੈ। ਉਹਦੇ ਨਾਲ ਦੀ ਨਾਲ ਹੀ ਜੇਕਰ ਆਪਾਂ ਗੱਲ ਕਰੀਏ ਕਲੱਬ ਦੀ, ਤਾਂ ਮੈਂ ਸਮਝਦਾ ਵੀ ਬੜਾ ਜਿਹੜੀਆਂ ਇਹ ਇਮਾਰਤਾਂ ਨੇ, ਇਹਨਾਂ ਨੂੰ ਸਾਂਭ ਸੰਭਾਲ ਦੀ ਜ਼ਿੰਮੇਵਾਰੀ ਉਹ ਸਰਕਾਰਾਂ ਦੀ ਹੁੰਦੀ ਹੈ। ਇਹਦੇ ਨਾਲ ਹੋਰ ਵੀ ਬੜੇ ਇਸ਼ੂਜ਼ ਨੇ, ਪਰ ਮੈਂ ਤਾਂ ਅੱਜ ਦੇ ਮੌਕੇ ਦੇ ਉੱਤੇ ਸਰਕਾਰ ਨੂੰ, ਇਹ ਜਿਹੜੀ ਪੰਜਾਬ ਦੇ ਵਿੱਚ ਚੱਲ ਰਹੀ ਹੈ, ਇਹਨੂੰ ਬੇਨਤੀ ਕਰਦਾ ਵੀ ਬਾਕੀ ਜਿਹੜੀ ਦੂਸ਼ਣਬਾਜ਼ੀ ਇੱਕ ਦੂਜੇ ਤੇ ਲਾਉਣੀ ਛੱਡ ਕੇ ਘੱਟੋ ਘੱਟ ਵੀ ਜਿਹੜਾ ਇਹ ਇਮਾਰਤਾਂ ਨੇ ਜਾਂ ਜਿਹੜੇ ਇਹੋ ਜਿਹੇ ਪਹਿਲੇ ਸਮਿਆਂ ਦੇ ਵਿੱਚ ਪਹਿਲੀਆਂ ਗੌਰਮੈਂਟਾਂ ਨੇ ਕੋਈ ਵੀ ਅਦਾਰੇ ਬਣਾਏ ਨੇ, ਉਹਨਾਂ ਵੱਲ ਜਿਹੜਾ ਧਿਆਨ ਦੇਣ ਦੀ ਅੱਜ ਬਹੁਤ ਜ਼ਿਆਦਾ ਜ਼ਰੂਰਤ ਹੈ।